ਇਸ ਸਮੇਂ ਅਸੀਂ ਸ਼ੰਭੂ ਬੈਰੀਅਰ ਤੇ ਉਹ ਜਗ੍ਹਾ ਤੇ ਖੜੇ ਆ ਜਿਸ ਨੂੰ ਹੁਣ ਲਾਈਨ ਜ਼ੀਰੋ ਵੀ ਕਿਹਾ ਜਾ ਸਕਦਾ ਹੈ। ਉਹ ਥਾਂ ਹੈ ਜਿੱਥੇ ਕਿ ਪਿੱਛੇ ਦੇਖ ਸਕਦੇ ਹੋ ਕਿ ਬੈਰੀਗੇਟਾਂ ਕੋਲ ਫੋਰਸ ਜਿਹੜੀ ਹੈ ਉਹ ਖੜੀ ਹੈ ਤਿਆਰ ਬਿਲਕੁਲ, ਤਾਂ ਕਿ ਜੇ ਕਿਧਰੋਂ ਮੂਵਮੈਂਟ ਹੁੰਦੀ ਆ ਤਾਂ ਕਾਰਵਾਈ ਹੋ ਸਕੇ। ਤੇ ਦੂਜੇ ਪਾਸੇ ਜਿੰਨੇ ਵੀ ਸਾਡੇ ਨੌਜਵਾਨ ਨੇ ਪੰਜਾਬ ਦੇ, ਸਾਡੇ ਕਿਸਾਨ ਵੀਰ ਨੇ, ਉਹ ਇਸ ਪਾਸੇ ਜਿਹੜੇ ਨੇ ਸਵੇਰ ਤੋਂ ਸ਼ਾਂਤਮਈ ਤਰੀਕੇ ਨਾਲ ਖੜੇ ਨੇ, ਕਿਉਂਕਿ ਉਹਨਾਂ ਦਾ ਬਾਰ-ਬਾਰ ਕਹਿਣਾ ਕਿ ਜਿਹੜੀ ਆ ਕੁਛ ਨਾ ਕੁਛ ਜੇ ਹੱਲ ਹੁੰਦਾ ਤੇ ਫਿਰ ਅਗਲੀ ਕਾਰਵਾਈ ਕੀਤੀ ਜਾਵੇਗੀ। ਦੇਖ ਸਕਦੇ ਕਿ ਅੱਜ ਤੋਂ ਹੀ ਜਿਹੜੇ ਸਵੇਰ ਤੋਂ ਹੀ ਇਸ ਤਰੀਕੇ ਨਾਲ ਇੱਕ ਜਿਹੜੀ ਆ ਵਾਇਰ ਆ ਉਹ ਇੱਥੇ ਲਾ ਦਿੱਤੀ ਗਈ ਸੀ ਤੇ ਸਭ ਨੂੰ ਇਹ ਕਹਿ ਦਿੱਤਾ ਗਿਆ ਸੀ ਕਿ ਕੋਈ ਵੀ ਜਿਹੜਾ ਵਾਇਰ ਨੂੰ ਕ੍ਰਾਸ ਨਾ ਕਰੇ। ਇਸ ਕਰਕੇ ਸਾਰੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਇੱਥੇ ਖੜੇ ਨਜ਼ਰ ਆ ਰਹੇ ਨੇ, ਕੋਈ ਵੀ ਅੱਗੇ ਨਹੀਂ ਵਧਿਆ। ਤੇ ਉਧਰ ਦੂਜੇ ਪਾਸਿਓਂ ਵੀ ਸਵੇਰ ਤੋਂ ਕੋਈ ਕਾਰਵਾਈ ਜਿਹੜੀ ਉਹ ਨਹੀਂ ਹੋਈ ਤੇ ਕੋਈ ਵੀ ਜਿਹੜਾ ਹੈ ਅਥਰੂ ਗੈਸ ਦਾ ਗੋਲਾ ਨਹੀਂ ਦਾਗਿਆ ਗਿਆ। ਸੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਇਹ ਸ਼ੰਭੂ ਬੈਰੀਅਰ ਦੀਆਂ ਨੇ। ਹਾਲਾਂਕਿ ਅੱਜ ਕਿਸਾਨ ਅੰਦੋਲਨ ਜਿਹੜਾ ਪਾਰਟ 2 ਆ, ਇਹਦਾ ਤੀਜਾ ਦਿਨ ਹੈ। ਤੀਜੇ ਦਿਨ ਬੜੀ ਜਿਹੜੀ ਸ਼ਾਂਤੀ ਪਸਰੀ ਹੋਈ ਆ, ਕੋਈ ਵੀ ਬੈਰੀਗੇਡ ਦੇ ਨਜ਼ਦੀਕ ਨਹੀਂ ਗਿਆ। ਕੱਲ੍ਹ ਦੇ ਤੇ ਪਰਸੋਂ ਦੀ ਕਾਰਵਾਈ 'ਚ ਇਹ ਬੈਰੀਗੇਡ ਜਿਹੜੇ ਨੇ ਉਹ ਬ੍ਰੇਕ ਕੀਤੇ ਗਏ ਸੀ, ਪਰ ਅੱਜ ਨਜ਼ਦੀਕ ਨਾ ਜਾ ਕੇ ਬੜੀ ਸ਼ਾਂਤੀ ਬਣਾਈ ਗਈ, ਕਿਉਂਕਿ ਮਾਹੌਲ ਨੂੰ ਸੁਖਾਵਾਂ ਵੀ ਰੱਖਿਆ ਜਾਵੇ। ਇਹਨਾਂ 2 ਦਿਨਾਂ ਦੇ ਵਿਚਕਾਰ ਜੇ ਗੱਲ ਕੀਤੀ ਜਾਵੇ ਤਾਂ 100 ਤੋਂ ਵਧੇਰੇ ਜਿਹੜੇ ਨੇ ਉਹ ਕਿਸਾਨ ਜ਼ਖਮੀ ਹੋਏ ਨੇ, ਕਿਉਂਕਿ ਦੂਜੇ ਪਾਸਿਓਂ ਲਗਾਤਾਰ ਜਿਹੜਾ ਆ ਅਕਰਾਮਿਕ ਰਵੱਈਆ ਉਹ ਰੱਖਿਆ ਗਿਆ ਸੀਗਾ। ਸੋ ਤਸਵੀਰਾਂ ਨੇ ਅੱਜ ਦੀਆਂ ਸ਼ਾਂਤੀ ਮਾਹੌਲ ਦੀਆਂ ਕਿ ਕੋਈ ਵੀ ਇੱਥੇ ਅੱਜ ਸਵੇਰ ਤੋਂ ਹੀ ਨਾ ਤਾਂ ਅਥਰੂ ਗੈਸ ਦਾ ਗੋਲਾ ਦਾਗਿਆ ਜਾਂਦਾ ਤੇ ਨਾ ਹੀ ਜਿਹੜੀ ਆ ਕੋਈ ਕਾਰਵਾਈ ਹੁੰਦੀ ਆ, ਤੇ ਬਿਲਕੁਲ ਸ਼ਾਂਤੀ ਜਿਹੜੀ ਆ ਇੱਥੇ ਉਹ ਪਸਰੀ ਹੋਈ ਹੈ, ਕਿਉਂਕਿ ਕੰਟਰੋਲਡ ਜਿਹੜੇ ਨੇ ਲੀਡਰਾਂ ਵੱਲੋਂ ਇਹਨਾਂ ਨੂੰ ਰੱਖਿਆ ਗਿਆ ਸੀ। ਹਾਲਾਂਕਿ ਹੁਣ ਕੇਂਦਰ ਤੇ ਡਿਪੈਂਡ ਹੈਗਾ ਕਿ ਕਦ ਕੀ ਫੈਸਲਾ ਹੁੰਦਾ, ਉਸ ਦੇ ਮੁਤਾਬਕ ਅਗਲੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ ਤੇ ਮਾਹੌਲ ਉਸ ਮੁਤਾਬਿਕ ਹੀ ਜਿਹੜਾ ਉਹ ਬਣਾਇਆ ਜਾਵੇਗਾ, ਕਿਉਂਕਿ ਨੌਜਵਾਨ ਨੇ ਜਿਹੜੇ ਉਹ ਬੜੇ ਕਾਹਲੇ ਨੇ ਪਰ ਸਿਆਣੇ ਸਬਰ ਰੱਖਣ ਦੀ ਵਾਰ-ਵਾਰ ਚਰਚਾ ਕਰ ਰਹੇ ਨੇ। ਤੇ ਦੂਜੇ ਪਾਸਿਓਂ ਚਾਹੇ ਅਰਧ ਸੈਨਿਕ ਬਲ ਹੋਵੇ, ਚਾਹੇ ਹਰਿਆਣਾ ਫੋਰਸ ਹੋਵੇ ਜਾਂ ਫਿਰ ਹਰਿਆਣਾ ਦੀ ਸਰਕਾਰ, ਉਹ ਇਸੇ ਮਕਸਦ ਨਾਲ ਬੈਠੀ ਹੈ ਕਿ ਕਦ ਅੱਗੇ ਵਧਣ ਤੇ ਕਦ ਕਾਰਵਾਈ ਕੀਤੀ ਜਾਵੇ। ਪਰ ਮਾਹੌਲ ਅੱਜ ਕੁੱਲ ਮਿਲਾ ਕੇ ਸ਼ਾਂਤ ਹੀ ਰਿਹਾ ਹੈ। ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Shambhu barrier.